ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਜੋ ਹੜ੍ਹਾਂ ਦੀ ਪ੍ਰੋਬਲਮ ਚੱਲ ਰਹੀ ਹੈ, ਉਹਦੇ ਬਾਰੇ ਅੱਜ ਆਪਾਂ ਗੱਲ ਕਰਨੀ ਹੈ ਕਿ ਗੌਰਮੈਂਟ ਨੇ ਆਪ ਤਾਂ ਕਿਸੇ ਦੀ ਹੈਲਪ ਕੀ ਕਰਨੀ ਹੈ ਜਾਂ ਕੀ ਕਿਸੇ ਦਾ ਲਈ ਕੋਈ ਦਵਾਈ ਭੇਜਣੀ ਜਾਂ ਕੋਈ ਰਾਹਤ ਸ- ਸਮੱਗਰੀ ਜਾਂ ਕੋਈ ਰਾਹਤ ਕੈਂਪ ਲਾਉਣਾ, ਤੇ ਜਿਹੜੇ ਲਾ ਰਹੇ ਆ ਉਹਨਾਂ ਦੇ ਵੀ ਅੜਿੱਕੇ ਖੜ੍ਹੇ ਕਰਦੇ ਆ, ਉਹਨਾਂ ਦੇ ਵਿੱਚ ਵੀ ਕੋਈ ਨਾ ਕੋਈ ਅੜਚਣ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਕਿ ਪਤਾ ਨਹੀਂ ਇਹ ਕੈਸੀ ਪਾਲਿਸੀਆਂ ਨਾਲ ਇਹ ਸਰਕਾਰਾਂ ਚੱਲ ਰਹੀਆਂ ਕਿ ਜੇ ਪਹਿਲਾਂ ਲੋਕਾਂ ਨੇ ਕਿਹਾ ਵੀ ਸਾਨੂੰ ਵਿੱਚੋਂ ਮਿੱਟੀ ਕੱਢ ਲੈਣ ਦਿਆ ਕਰੋ, ਜ਼ਮੀਨ ਅਗਲੇ ਦੀ ਆਪਦੀ ਹੁੰਦੀ ਹੈ ਤਾਂ ਮਿੱਟੀ ਨਹੀਂ ਕੱਢਣ ਦਿੰਦੇ, ਵੀ ਥੱਲਿਓਂ ਜੇ ਮਿੱਟੀ ਨਿਕਲੀ ਹੋਊਗੀ ਤੇ ਦਰਿਆ ਸਾਫ਼ ਰਹੂਗਾ ਤੇ ਪਾਣੀ ਉਹਦੇ ਵਿੱਚੋਂ ਨਿਕਲੀ ਜਾਊ। ਹੁਣ ਉਹ ਦਰਿਆ ਤਾਂ ਮਿੱਟੀ ਨਾਲ ਜਿਹੜਾ ਭਰਿਆ ਹੁੰਦਾ ਏਰੀਆ, ਉਹਦੇ ਵਿੱਚ ਪਾਣੀ ਕਿੰਨਾ ਕੁ ਨਿਕਲੂਗਾ? ਮਿੱਟੀ ਨਿਕਲਣ ਨਾਲ ਇੱਕ ਤਾਂ ਉਹ ਡੂੰਘਾ ਹੋ ਜਾਊਗਾ ਤੇ ਜੋ ਕਿਨਾਰੇ ਆ ਉਹ ਸੇਫ ਰਹਿਣਗੇ। ਤੇ ਹਰ ਚੀਜ਼ ਜਾਣੀ ਕਿ ਇੰਨੀ ਉਲਟੀ ਪਾਲਿਸੀ ਦੇ ਨਾਲ, ਪਤਾ ਨਹੀਂ ਇਹ ਕੌਣ ਇੱਦਾਂ ਦੀਆਂ ਪਾਲਿਸੀਆਂ ਬਣਾਉਂਦਾ ਪੰਜਾਬ ਦੀਆਂ, ਉਹ ਨਹੀਂ ਕਰਨ ਦਿੰਦੇ। ਤੇ ਹੁਣ ਜੇ ਲੋਕ ਆਪ ਹੈਲਪ ਕਰਨ ਉੱਥੇ ਜਾ ਰਹੇ ਆ ਵੱਖ-ਵੱਖ ਆਰਗੇਨਾਈਜੇਸ਼ਨਸ ਜਾਂ ਪਿੰਡਾਂ ਦੇ ਲੈਵਲ, ਜਿਹੜੇ ਜ਼ਿਲ੍ਹਿਆਂ 'ਚ ਇੱਦਾਂ ਦੀ ਪ੍ਰੋਬਲਮ ਕੋਈ ਨਹੀਂ ਹੈ, ਉਹ ਆਪਣੇ ਭਰਾ ਦੂਜੇ ਜ਼ਿਲ੍ਹਿਆਂ ਦੇ ਵੀਰ ਆਪਣੇ ਦੂਜੇ ਜ਼ਿਲ੍ਹਿਆਂ ਦੇ ਲਈ ਜਾ ਰਹੇ ਆ। ਤੇ ਹੁਣ ਮੈਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਮਖੂ ਸਾਹਿਬ ਦੇ ਨਾਲ ਉੱਥੇ ਇੰਟਰਵਿਊ ਸੁਣੀ। ਉਹ ਕਹਿ ਰਹੇ ਕਿ ਇੱਥੇ ਲੋਕਾਂ ਦੇ ਟਰੈਕਟਰਾਂ ਦੇ ਚਲਾਨ ਕੱਟੇ ਜਾ ਰਹੇ ਆ। ਦੇਖ ਲਓ ਵੀ ਜਿਹੜੇ ਵਿਚਾਰੇ ਲੋਕ ਇੱਕ ਦੂਜੇ ਦੀ ਹੈਲਪ ਕਰਨ ਲਈ ਉੱਥੇ ਜਾ ਰਹੇ ਆ, ਉਹਨਾਂ ਦੇ ਟਰੈਕਟਰਾਂ ਦੇ ਚਲਾਨ ਕੱਟਣੇ ਸ਼ੁਰੂ ਕਰਤੇ ਆ ਵੀ ਆਪੇ ਨਾ ਆਉਣ। ਤੇ ਦੂਜੀ ਗੱਲ, ਹੁਣ ਰਾਜਸਥਾਨ ਤੋਂ ਵੀਡੀਓ ਆ ਰਹੀਆਂ ਕਿ ਸਾਡੇ ਇੱਥੇ ਪਾਣੀ ਦੀ ਕਮੀ ਹੈ। ਉੱਥੇ ਤਾਂ ਮਾਰੂਥਲ ਹੈ, ਉੱਥੇ ਤਾਂ ਪੀਣ ਦੇ ਵੀ ਲਾਲੇ ਪਏ ਆ, ਤੇ ਉੱਥੇ ਇਹਨਾਂ ਨੇ ਨਹਿਰਾਂ ਬੰਦ ਕਰਤੀਆਂ ਤੇ ਜਿਹੜਾ ਐਸ ਵਾਈ ਐਲ 'ਚ ਪਾਣੀ ਜਿਹੜਾ ਆਪਾਂ ਥੋੜ੍ਹਾ ਬਹੁਤ ਭੇਜਦੇ ਉਹ ਵੀ ਬੰਦ ਕੀਤਾ, ਤੇ ਪਾ ਪਾਣੀ ਸਾਰਾ ਹੀ ਜਾਣੀ ਅੱਗੇ ਨੂੰ ਛੱਡਤਾ, ਤੇ ਜਿਹੜੀਆਂ ਉਹ ਨਹਿਰਾਂ ਦੇ ਵਿੱਚ ਪਾਣੀ ਡਿਸਟਰੀਬਿਊਟ ਹੋ ਸਕਦਾ ਉਹ ਸਾਰਾ ਕੁਝ ਬੰਦ ਕਰਤਾ। ਤੇ ਉਹਦੀ ਇਹ ਦਲੀਲ ਕੀ ਦਿੰਦੇ ਆ ਜੀ, ਨਹਿਰਾਂ ਦੇ ਵਿੱਚ ਮਿੱਟੀ ਭਰ ਜਾਂਦੀ ਹੈ ਤੇ ਉਹ ਮੁੜ ਕੇ ਰੇਤਾ ਕੱਢਣੀ ਪੈਂਦੀ ਹੈ। ਦੇਖ ਲਓ, ਇਹਨਾਂ ਕੋਲ ਐਡਾ ਵੀ ਸਿਸਟਮ ਨਹੀਂ ਵੀ ਉਹ ਰੇਤਾ ਕੱਢ ਲੈਣ, ਪਰ ਰੇਤਾ ਕੱਢਣ ਦੀ ਬਜਾਏ ਪਾਣੀ ਬੰਦ ਕਰਕੇ ਤੇ ਲੋਕਾਂ ਨੂੰ ਉਜਾੜਤਾ। ਪੰਜਾਬ ਦਾ ਤੇਰਾਂ ਸੌ ਪਿੰਡ ਉਜਾੜਤਾ, ਤਿੰਨ ਲੱਖ ਏਕੜ ਤੋਂ ਉੱਤੇ ਲੋਕਾਂ ਦੀ ਜ਼ਮੀਨ ਉਜਾੜਤੀ, ਤੇ ਸੱਤ ਜ਼ਿਲ੍ਹਿਆਂ ਦੇ ਕੁਛ ਏਰੀਏ ਐਸੇ ਉਜਾੜਤੇ ਕਿ ਜਿਹੜੇ ਪਤਾ ਨਹੀਂ ਹੁਣ ਉਹਨਾਂ ਨੇ ਉੱਠ ਪਾਉਣਾ ਕਿ ਨਹੀਂ ਵਿਚਾਰਿਆਂ ਨੇ। ਤੇ ਦੇਖ ਲਓ ਪਾਣੀ ਜੇ ਉੱਧਰ ਨੂੰ, ਜੇ ਹੁਣ ਹਰੀਕੇ ਵਾਲਾ ਪਾਣੀ ਉਹਦੇ ਵਿੱਚ ਛੱਡ ਦੇਣ, ਇੰਦਰਾ ਗਾਂਧੀ ਜੋ ਗੰਗ ਕਨਾਲ ਹੈ ਜਾਂ ਉਹ ਜਿਹੜੀ ਇੰਦਰਾ ਗਾਂਧੀ ਫੀਡਰ ਨਹਿਰ ਹੈ ਜਿਹੜੀ ਰਾਜਸਥਾਨ ਨੂੰ ਜਾਂਦੀ।